ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਅੱਜ ਮੈਂ ਛੋਟੀ ਵੀਡੀਓ, ਬਹੁਤੀ ਲੰਮੀ ਨਹੀਂ ਕਰਨੀ। ਪਿੰਡ ਚੰਦੂ ਮੰਜ, ਨੇੜੇ ਦਾਲਮ, ਕੋਟਲੀ ਸੂਰਤ ਮੱਲੀ। ਇਹ ਗਾਂ ਜਿਹੜੀ ਇਹ ਚਾਰ ਪੰਜ ਵਾਰੀ ਤੋਂ ਰਿਪੀਟਰ ਹੀ ਪਹਿਲਾਂ, ਮਤਲਬ ਚਾਰ ਪੰਜ ਵਾਰੀ ਇਹਨੂੰ ਸੀਮਨ ਲੱਗੇ ਪਹਿਲਾਂ, ਟੀਕੇ ਟੂਕੇ ਲੱਗਦੇ ਰਹੇ ਪਹਿਲਾਂ, ਤੇ ਇਹ ਕਿ ਰਿਪੀਟ ਕਾਫੀ ਵਾਰੀ ਮਾਰਿਆ। ਬਾਕੀ ਇਹਦੇ ਵਿੱਚ ਵੇਖੋ ਕੋਈ ਖਰਾਬੀ ਨਹੀਂ, ਨਾ ਤਾਂ ਮੈਂ ਇਹਨੂੰ ਕੋਈ ਦਵਾਈ ਕੀਤੀ ਆ, ਨਾ ਆਪਾਂ ਕੁਝ ਕੀਤਾ ਇਹਨੂੰ, ਸਿੱਧੇ ਟੀਕੇ ਕੀਤੇ ਸੀ ਆਪਾਂ, AI ਕੀਤੀ ਸੀ ਇਹਦੀ। ਤੇ ਅੱਜ 2 ਮਹੀਨਿਆਂ ਦੇ ਪਲੱਸ ਇਹ ਗੱਭਣ ਨਿਕਲ ਆਈ ਹੈ, ਚੈੱਕ ਕੀਤੀ ਆ ਹੁਣ। ਤੇ ਚਲੋ ਉਹਦੀ ਮਿਹਰ ਚਾਹੀਦੀ ਆ। ਗਲਵਜ਼ ਵੀ ਅਜੇ ਇੱਥੇ ਪਿਆ, ਵੇਖ ਲਓ, ਹੁਣੇ ਚੈੱਕ ਕੀਤੀ ਅਜੇ, ਚੈੱਕ ਕਰਕੇ ਮੈਂ ਤਾਂ ਰਿਕਾਰਡਿੰਗ ਕਰਨ ਡਿਆ ਵਾਂ। ਬਾਕੀ ਤੁਹਾਨੂੰ ਛੋਟੀ ਜਿਹੀ ਆਪਾਂ ਗੱਲਬਾਤ ਵੀ ਰਿਕਾਰਡ ਕਰਾਂਗੇ, ਤੁਹਾਨੂੰ ਦੱਸ ਹੀ ਦੇਣੀ ਉਹਨਾਂ ਨੇ ਕਿ ਚਾਰ ਪੰਜ ਵਾਰੀ ਮੇਰੇ ਤੋਂ ਪਹਿਲਾਂ ਬਣੀ ਸੀ ਤੇ ਬਾਅਦ ਦੇ ਵਿੱਚ ਚਲੋ ਆਪਾਂ ਟੀਕੇ ਕੀਤੇ, ਤੇ ਤੁਹਾਨੂੰ ਸਾਰੀ ਗੱਲਬਾਤ ਉਹਨਾਂ ਨੇ ਦੱਸ ਦੇਣੀ ਆ, ਤੇ ਕਰ ਲਿਓ ਸਿਰ ਮੱਥੇ ਜਿੰਨੀ ਵੀ ਗੱਲ ਹੋਊਗੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਕਿੰਨੀ ਵਾਰੀ ਆਪਣੇ ਤੋਂ ਪਹਿਲਾਂ ਇਹ ਬਣੀ ਸੀ ਜੀ, ਦੱਸਿਓ ਜ਼ਰੂਰ।
ਚਾਰ ਵਾਰਾਂ।
ਚਾਰ ਵਾਰੀ ਬਣ ਗਈ ਸੀ ਨਾ ਆਪਣੇ ਤੋਂ ਪਹਿਲਾਂ?
ਹਾਂਜੀ।
ਮਤਲਬ ਟੀਕੇ ਕਰਾਉਂਦੇ ਰਹੇ ਕਿ ਕੀ ਕੀਤਾ? ਟੀਕੇ ਹੀ?
ਟੀਕੇ, ਟੀਕੇ।
ਟੀਕੇ ਹੀ।
ਹਾਂਜੀ।
ਤੇ ਮੈਂ ਜਿੱਦਣ ਪਹਿਲੇ ਦਿਨ ਆਇਆ, ਮੈਂ ਦੱਸਤਾ ਸੀ ਤੁਹਾਨੂੰ, ਕਹਿ ਤਾ ਸੀ।
ਹਾਂਜੀ।
ਯਕੀਨ ਸੀ?
ਕਿਹਾ ਸੀ, ਯਕੀਨ ਕੀਤਾ ਸੀ, ਕਰਾਇਆ ਸੀਗਾ ਵੀ ਇਹ ਨਿਕਲ ਆਊਗੀ ਗਾਂ।
ਤਾਂ ਅੱਜ ਵੇਖ ਲਓ ਆਪਾਂ ਯਕੀਨ ਤੇ ਖਰੇ ਉਤਰੇ ਵੀ ਆ।
ਹਾਂਜੀ।
ਹੁਣ ਯਕੀਨ ਵਧਿਆ ਥੋੜ੍ਹਾ ਜਿਹਾ ਕਿ ਨਹੀਂ ਹੋਰ?
ਹਾਂ, ਵਧ ਗਿਆ, ਵਧ ਗਿਆ ਹੁਣ।
ਖੁਸ਼ੀ ਹੋਈ ਇਹ ਚੀਜ਼ ਦੀ?
ਹੌਸਲਾ ਵਧ ਗਿਆ ਆ ਬੜਾ।
ਹੌਸਲਾ ਵਧ ਗਿਆ ਨਾ?
ਹਾਂਜੀ।
ਤੇ ਬਾਕੀ ਕਿਵੇਂ ਕੰਮ ਕਾਰ ਕਿਵੇਂ ਲੱਗਦਾ ਉਦਾਂ?
ਕੰਮ ਕਾਰ ਵਧੀਆ, ਗਾਂਹ ਵੀ ਮੈਸੇਜ ਸਾਰਿਆਂ ਨੂੰ ਦੇਵਾਂਗੇ।
ਮੈਸੇਜ ਦੇਣਾ ਵੀ ਚਾਹੀਦਾ, ਕਿਉਂਕਿ ਆਪਾਂ ਮਿਹਨਤ ਕੀਤੀ, ਆਪਾਂ ਕਰਕੇ ਤੇ ਗੱਲ ਆ। ਮੇਰੇ ਤੋਂ ਚਾਰ ਵਾਰੀ ਪਹਿਲਾਂ ਬਣੀ ਆ, ਹਨਾ ਇਹ?
ਹਾਂਜੀ, ਹਾਂਜੀ।
ਤੇ ਨਾਲੇ ਤਾਂ ਗੱਲ ਇਹ ਹੁੰਦੀ ਹੈ ਕਿ ਇਹ ਵੀਡੀਓ ਕੋਈ ਹੋਰ ਵੇਖੂ, ਉਹਦਾ ਵੀ ਹੌਸਲਾ ਬਣਦਾ।
ਠੀਕ ਆ, ਹੁਣ ਨਾਲੇ ਇਹ ਗਾਂ ਨਿਕਲ ਆਈ ਆ, ਹੁਣ ਇਹਦੀ ਅਸੀਂ ਸੇਵਾ ਸਾਵਾ ਕਰਾਂਗੇ, ਤਾਂ ਮੈਂ ਗੋਹਾ ਲੱਗਾ ਹੀ ਰਹਿਣ ਦੇਣਾ ਸੀਗਾ।
ਆਹੋ, ਹੁਣ ਇਹਦੀ ਸੇਵਾ ਵੱਧ ਜਾਣੀ ਹੈ ਨਾ। ਮੁੱਕਦੀ ਗੱਲ ਇਹ ਕਿ ਚਲੋ ਸੇਵਾ ਡੰਗਰ ਦੀ ਜੂਨ ਸੁੱਧ, ਮੰਨ ਲਓ ਜੇ ਨਾ ਆਪਾਂ ਬਣਾਉਂਦੇ, ਨਾ ਇਹ ਬਣਦੀ, ਤੇ ਫਿਰ ਵੇਖੋ ਇਹ ਵੀ ਖਰਾਬ ਹੁੰਦਾ ਜਾਨਵਰ।
ਤੇ ਫਿਰ ਮੈਂ ਖਾਸੂ ਤੇ ਮੈਂ ਛੱਡ ਕੇ ਆਉਣੀ ਸੀਗੀ।
ਛੱਡ ਕੇ ਆਉਣੀ ਸੀ ਨਾ।
ਆਹੋ।
ਤੇ ਆਪਾਂ ਉੱਥੋਂ ਰੋਕ ਲਈ ਹੈ ਜਾਣ ਤੋਂ, ਵੇਖ ਲਓ, ਆਪਾਂ ਇਹਦੀ ਜਾਨ ਵੀ ਬਚਾਈ ਹੈ ਨਾ ਬਣਾਉਣ ਦੇ ਨਾਲ ਨਾਲ।
ਹਾਂਜੀ, ਹਾਂਜੀ।
ਤੇ ਬਾਕੀ ਤੁਹਾਨੂੰ ਜਿੱਦਣ ਪਹਿਲੇ ਦਿਨ ਆਇਆ, ਉੱਦਣ ਹੀ ਮੈਂ ਤੁਹਾਨੂੰ ਦੱਸਤਾ ਕਿ ਮੈਂ ਬਣਾ ਕੇ ਦਊਂਗਾ। ਬਾਕੀ ਇਹ ਦੱਸ ਦਿਓ ਕਿ ਮੈਂ ਕੋਈ ਦਵਾਈ ਦਵੂਈ ਕੁਝ ਨਹੀਂ ਨਾ ਕੀਤਾ ਹੋਰ ਇਹਨੂੰ, ਕੋਈ ਟੀਕਾ ਟੂਕਾ, ਕੋਈ ਨਾੜ 'ਚ ਕੱਖ ਨਹੀਂ ਨਾ ਕੀਤਾ, ਸਿਰਫ ਮੈਂ ਟੀਕੇ ਭਰੇ ਆ ਨਾ ਇਹਨੂੰ।
ਸਿਰਫ ਉੱਦਣ ਦੋ ਟੀਕੇ ਭਰੇ ਸੀਗੇ।
ਬਸ ਟੀਕੇ ਤਾਂ ਇੱਕੋ ਦਿਨ ਹੀ ਆਪਾਂ ਟੀਕੇ ਭਰੇ ਆ ਇਹਨੂੰ, ਤੇ ਇਹਨੇ ਜੀ ਅੱਜ ਵੇਖ ਲਓ ਗੱਭਣ ਹੋ ਗਈ ਆ। ਖੁਸ਼ੀ ਉਦਾਂ ਇਹ ਚੀਜ਼ ਦੀ?
ਹਾਂਜੀ, ਬਹੁਤ ਖੁਸ਼ੀ ਆ।
ਖੁਸ਼ੀ ਹੋਈ ਹੈ?
ਹਾਂਜੀ, ਹਾਂਜੀ।
ਬਾਕੀ
ਬਹੁਤ ਖੁਸ਼ੀ ਆ, ਮੈਂ ਬਹੁਤ ਇਸ ਤਰ੍ਹਾਂ ਪਰੇਸ਼ਾਨ ਹੋਣ
ਕਰੋ ਗੱਲਬਾਤ ਸਾਰੀ ਕਰੋ, ਕਿਉਂਕਿ ਅੱਗੇ ਹੌਸਲਾ ਬਣਦਾ।
ਪਰੇਸ਼ਾਨ ਹੋਣ ਡਿਆ ਹਾਂ ਮੈਂ।
ਹਾਂਜੀ।
ਭਈ ਇਹ ਮੈਂ ਮੁੱਲ ਲਈ ਆ।
ਹਾਂ ਹਾਂ।
ਤੇ ਗਾਂ ਅੱਗੋਂ ਮਤਲਬ ਬੇਕਾਰ ਹੋਣ ਡਈ ਆ।
ਬੇਕਾਰ ਹੋਣ ਡਈ ਆ।
ਹਾਂਜੀ।
ਕਿਉਂਕਿ ਵੇਖੋ, ਮੇਰੇ ਤੋਂ ਪਹਿਲਾਂ ਚਾਰ ਵਾਰੀ ਜਿਹੜਾ ਵੀ ਆ, ਜਿੱਦਾਂ ਵੀ ਆ, ਤੁਸੀਂ ਹੁਣ ਇੱਕ ਚੀਜ਼ ਆਪਾਂ ਨੋਟ ਕਰਨੀ ਹੈ ਚੀਜ਼ ਦੇ ਵਿੱਚ ਕਿ ਹੁਣ ਕਿਹ 'ਚ ਖਰਾਬੀ, ਤੁਹਾਡੇ 'ਚ ਜਾਂ ਗਾਂ 'ਚ ਜਾਂ ਲਾਉਣ ਵਾਲੇ 'ਚ?
ਭਈ ਹੁਣ ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੈਂ ਕੀ ਕਹਿ ਸਕਦਾ ਹੁਣ। ਹਰ ਇੱਕ ਹੀ ਜੋ ਵੀ ਤੁਹਾਡੇ ਵਰਗਾ ਇਨਸਾਨ ਹੈ ਨਾ, ਹਰ ਇੱਕ ਹੀ ਤੇ ਸਿਰ ਮੱਥੇ
ਨਾ ਆਪਾਂ ਕੋਈ ਦਵਾਈ ਦਿੱਤੀ ਆ, ਨਾ ਇਹਨੂੰ ਆਪਾਂ ਕੋਈ ਦਵਾਈ ਭਰੀ ਆ। ਇੱਕ ਗੱਲ ਗੱਲ ਸਮਝੋ ਇੱਕ।
ਹਾਂਜੀ, ਹਾਂਜੀ।
ਨਾ ਦਵਾਈ ਦਿੱਤੀ ਆ, ਨਾ ਇਹਨੂੰ ਦਵਾਈ ਭਰੀ ਆ, ਸਿਰਫ ਟੀਕੇ ਲੱਗੇ ਨੇ।
ਹਾਂਜੀ, ਹਾਂਜੀ।
ਇਹਦੇ ਵਿੱਚ ਕੋਈ ਕੀ ਫਰਕ ਜਾਪਦਾ?
ਕੋਈ ਫਰਕ ਨਹੀਂ ਜਾਪਦਾ ਕੋਈ। ਮਤਲਬ ਅੱਗੇ ਤੁਹਾਡੇ ਵਾਂਗੂ ਇੱਕ ਮੇਰਾ ਹੋਰ ਵੀ ਸੱਜਣ ਹੈਗੇ ਨੇ, ਆਪਣੇ ਗੋਪੀ ਹੋਣੀ, ਉਹ ਵੀ ਆਉਂਦੇ ਆ।
ਹਾਂ ਹਾਂ।
ਉਹਨੇ ਉਹ ਆਪਣੇ ਉਹ ਵਹਿੜ ਨੂੰ ਟੀਕਾ ਲਾਇਆ ਆ। ਹਾਂਜੀ। ਉਹ ਵੀ ਨਿਕਲ ਆਈ ਆ। ਹਾਂ। ਹੁਣ ਮੈਂ ਕੀ ਕਹਵਾਂ ਵੀ ਇਹ 'ਚ ਖਰਾਬੀ ਹੋ ਗਈ ਜਾਂ ਗਾਂ 'ਚ ਖਰਾਬੀ ਹੋ ਗਈ, ਕੀ ਪਤਾ ਕਿਸ ਦਾ।
<laughs> ਨਹੀਂ, ਨਹੀਂ, ਗਾਈਂ 'ਚ ਵੇਖੋ, ਆਪਾਂ ਗਾਈਂ ਨੂੰ ਕੁਝ ਕੀਤਾ ਨਹੀਂ, ਨਾ ਇਹਦਾ ਇਲਾਜ ਕੀਤਾ, ਨਾ ਕੁਝ ਕੀਤਾ।
ਹਾਂਜੀ, ਹਾਂਜੀ।
ਕੋਈ ਟਾਈਮ ਟੇਬਲ ਦੇ ਵਿੱਚ, ਕੋਈ ਟੀਕਿਆਂ ਦੇ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ ਹੋ ਸਕਦਾ ਵਾ।
ਚੱਕਰ ਇਹ ਆ ਨਾ ਵੀ ਪਹਿਲਾਂ ਗਾਈਂ ਮੈਂ ਇਹ ਮੁੱਲ ਲਿਆਂਦੀ ਸੀ ਕਿਸੇ ਵਪਾਰੀ ਕੋਲੋਂ, ਤੇ ਵਪਾਰੀ ਨੇ ਕਿਸੇ ਸਾਡੇ ਵਾਲੇ ਕੋਲੋਂ ਲੈ ਲਈ। ਤੇ ਪਤਾ ਨਹੀਂ ਪਹਿਲਾਂ ਗਾਈਂ ਕੀ ਕਰਦੀ ਹੋਊਗੀ ਜਾਂ ਕੀ ਨਹੀਂ, ਕੀ ਹਿਸਾਬ ਕਿਤਾਬ ਹੋਊਗਾ।
ਤੇ ਬਾਕੀ ਫਿਰ ਮੈਂ ਕੀ ਕੀਤਾ ਜਿਹੜੀ ਬਣ ਗਈ ਏ?
ਤੁਹਾਂ ਪਤਾ ਕੋਈ ਕੁਝ ਨਹੀਂ ਕੀਤਾ।
ਹੁਣ ਦੱਸੋ, ਮੈਂ ਕੀ ਕੀਤਾ ਜਿਹੜੀ ਬਣ ਗਈ ਏ ਫਿਰ?
ਕੁਝ ਨਹੀਂ ਕੀਤਾ। ਮੈਂ ਤਾਂ ਕਹਿਣ ਡਿਆ ਵੀ ਇੱਕ ਖੁਸ਼ੀ ਦੀ ਗੱਲ ਆ।
ਖੁਸ਼ੀ, ਹੈਰਾਨਗੀ ਵਾਲੀ ਗੱਲ ਹੁੰਦੀ ਆ ਤਾਂ, ਗੱਲ ਤੇ ਹੈਰਾਨਗੀ ਵਾਲੀ ਆ ਕਿ ਕਿੱਦਾਂ ਬਣ ਗਈ, ਸਮਝ ਨਹੀਂ ਆਉਂਦੀ ਕੁਝ।
ਹਾਂਜੀ।
ਪਰ ਆਪਾਂ ਉਹਦੇ ਪਿੱਛੇ ਉਹਦੀ ਕਿਰਪਾ ਲਾਵਾਂਗੇ ਸੱਚੇ ਪਾਤਸ਼ਾਹ ਦੀ।
ਕਿਰਪਾ ਆ। ਬਾਕੀ ਇਹ ਆ ਵੀ ਇਹ ਆਪਣੇ ਢਿੱਲੋਂ ਸਾਹਿਬ ਨੇ ਦੋ ਟੀਕੇ ਇੱਕ ਦਿਨ ਹੀ ਲਾ ਤੇ ਸੀਗੇ।
ਇੱਕੋ ਦਿਨ ਹੀ ਭਰੇ ਨਾ, ਮੈਂ ਹੋਰ ਕੁਝ ਨਹੀਂ ਨਾ ਕੀਤਾ ਇਹਨੂੰ।
ਤੇ ਅੱਗੇ ਇਹਨੂੰ ਮੈਂ ਟੀਕੇ ਲਵਾਉਂਦਾ ਰਿਹਾ ਆ।
ਹਾਂ ਹਾਂ।
ਤੇ ਇੱਕ ਟੀਕਾ ਇੱਕ ਦਿਨ, ਇੱਕ ਅਗਲੇ ਦਿਨ ਫੇਰ ਲਵਾਉਂਦਾ ਰਿਹਾ ਆ। ਤਿੰਨ ਤਿੰਨ ਟੀਕੇ ਦਿਨ ਲਵਾਉਂਦਾ ਰਿਹਾ ਮੈਂ।
ਤਿੰਨ ਤਿੰਨ ਦਿਨ ਵੀ ਲਵਾਉਂਦੇ ਰਹੇ ਨੇ।
ਫਿਰ ਨਹੀਂ ਗੱਲ ਬਣੀ।
ਤਾਂ ਆਪਾਂ ਇੱਕੋ ਦਿਨ ਦੇ ਵਿੱਚ ਹੀ ਇਹ ਕੰਮ ਕਰਕੇ ਦਿਖਾ ਦਿੱਤਾ। ਚਲੋ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਜਿੰਨੀ ਵੀ ਤੁਸੀਂ ਗੱਲਬਾਤ ਕੀਤੀ ਆ ਢਿੱਲੋਂ ਸਾਹਿਬ ਬਾਰੇ।
ਤੇ ਬਾਕੀ ਇੱਕ ਮੇਰੇ ਕੋਲ ਝੋਟੀ ਵੀ ਆ।
ਹਾਂਜੀ।
ਉਹ ਵੀ ਮਤਲਬ ਹੋਰਨਾਂ ਕੋਲੋਂ ਮੈਂ ਕਰਾਉਂਦਾ ਰਿਹਾ ਤੇ ਉਹਦੀ ਹੀਟ ਹੀ ਨਹੀਂ ਸੀ ਹਟਦੀ। ਉਹਦੀ ਹੀਟ ਹੀ ਬਹੁਤ ਜ਼ਿਆਦਾ। ਫਿਰ ਮੈਂ ਝੋਟੀ ਮਾਲੀ ਕੋਲ ਕਰਾਈ।
ਹਾਂ ਹਾਂ।
ਮਾਲੀ ਕੋਲ ਕਰਾ ਕੇ ਫਿਰ ਮੈਂ ਇੱਕ ਗੁੱਜਰ ਨੂੰ ਆਂਦਾ। ਹਾਂ। ਉਹਨੇ ਮਾੜਾ ਮੋਟਾ ਚਲੋ ਆਪਣਾ ਟੂਣਾ ਟੱਪਣਾ ਕੀਤਾ। ਤੇ ਉਹ ਹੁਣ ਝੋਟੀ ਵੀ ਮੇਰੀ ਐਤਕਾਂ 10ਵੇਂ ਮਹੀਨੇ ਵਿੱਚ ਆ, ਨਿਕਲ ਆਈ ਆ।
ਚਲੋ ਵਧੀਆ ਗੱਲ ਹੈ, ਵਧੀਆ, ਬਹੁਤ ਵਧੀਆ ਗੱਲ ਹੈ। ਬਾਕੀ ਇਹ ਜੋ ਕਰਨਾ ਕਰਾਉਂਦਾ ਨਾ, ਵੇਖੋ, ਉਹਨੇ ਸੋਭਾ ਦਵਾਉਣੀ ਆ, ਮੁੱਕਦੀ ਗੱਲ।
ਹਾਂਜੀ, ਹਾਂਜੀ।
ਕਿ ਕਿਹਦੇ ਹੱਥੋਂ ਡੰਗਰ, ਇਹ ਵੇਖੋ ਅੜਿਆ ਸੀ ਇਹ ਵੀ ਕਿ ਕੇਸ, ਕੰਮ ਅੜਿਆ ਸੀ ਕਿ ਨਹੀਂ ਅੜਿਆ, ਦੱਸੋ ਮੈਨੂੰ।
ਹਾਂਜੀ, ਹਾਂਜੀ।
ਆਪਾਂ ਅੜਿਆ ਮੰਨਾਂਗੇ ਨਾ?
ਬਿਲਕੁਲ ਪੱਕਾ ਅੜ ਗਿਆ ਸੀਗਾ।
ਤੇ ਅੜੇ ਨੂੰ ਇੱਕ ਪਾਸ ਕੀਤਾ, ਕੱਢਿਆ ਵੀ ਬੜੀ ਵੱਡੀ ਗੱਲ ਆ, ਤੇ ਇਹਦੇ ਪਿੱਛੇ ਉਹਦੀ ਕਿਰਪਾ ਹੈਗੀ ਆ ਕਿ ਨਹੀਂ ਹੈਗੀ?
ਬਹੁਤ ਕਿਰਪਾ ਉਹਦੀ।
ਹੈਗੀ ਆ ਨਾ?
ਤੇਰੇ ਤੇ ਵੀ ਕਿਰਪਾ ਤੇ ਉਹਦੇ ਤੇ ਵੀ ਕਿਰਪਾ ਹੈ।
ਵੇਖੋ, ਸਾਡੇ ਤੇ ਆਸ਼ੀਰਵਾਦ ਹੈ ਤੇ ਫੇਰ ਹੀ ਉਹ ਗੱਭਣ ਹੋਈ ਆ ਗਾਂ।
ਹਾਂਜੀ, ਹਾਂਜੀ।
ਤੇ ਬਾਕੀ ਬਹੁਤ ਬਹੁਤ ਤੁਹਾਡਾ ਫੇਰ ਧੰਨਵਾਦ ਆਪਾਂ ਕਰਦੇ, ਜਿੰਨੀ ਵੀ ਤੁਸੀਂ ਗੱਲਬਾਤ ਕੀਤੀ ਆ। ਬਾਕੀ ਕੰਮ ਕਾਰ ਵਧੀਆ ਲੱਗਦਾ ਨਾ ਆਪਣੀ ਜਾਂਦੀ ਆ?
ਵਧੀਆ ਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਤੇ ਲਓ ਜੀ, ਆਪਾਂ ਗੱਲਬਾਤ ਕੀਤੀ ਹੈ ਨਾ, ਤੇ ਇਹ ਗਾਂ ਵੀ ਅੜਿਆ ਕੰਮ ਹੀ, ਇੱਕ ਅੜਿਆ ਕੇਸ ਸੀ ਜਿਹੜਾ ਕੱਢਿਆ ਆਪਾਂ ਪਿੰਡ ਚੰਦੂ ਮਾਂਜੇ ਦੇ ਵਿੱਚ, ਕਿਉਂਕਿ ਚਾਰ ਪੰਜ ਵਾਰੀ ਤੋਂ ਰਿਪੀਟ ਹੀ ਪਹਿਲਾਂ ਟੀਕੇ ਟੂਕੇ ਲੱਗਦੇ ਰਹੇ ਤੇ ਆਪਣੇ ਹੱਥੋਂ ਉਹਨੇ ਗੱਭਣ ਕਰਤੀ ਆ। ਤਾਂ ਮੈਂ ਇਹ ਚੀਜ਼ ਨੂੰ ਰਿਕਾਰਡ ਕੀਤਾ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਚੈਨਲ ਨੂੰ, ਤੇ ਸਪੋਰਟ ਕਰਿਆ ਕਰੋ ਮੇਰੇ ਵੀਰ ਜਿੰਨੀ ਵੀ ਹੁੰਦੀ ਆ, ਕਿਉਂਕਿ ਮੈਂ ਆਪਣਾ ਅੜਿਆ ਕੰਮ ਕੱਢ ਕੇ ਰਿਕਾਰਡ ਕਰਦਾ ਵਾਂ। ਮੈਂ ਕੋਈ ਮਸ਼ਹੂਰੀ ਨਹੀਂ ਕਰਦਾ, ਮੈਂ ਕਦੀ ਆਪਣਾ ਕੋਈ ਨੰਬਰ ਨਹੀਂ ਦਿੱਤਾ ਇਹ ਚੀਜ਼ 'ਤੇ। ਸਿਰਫ ਮੈਂ ਆਪਣਾ ਇੱਕ ਰਿਜ਼ਲਟ, ਇੱਕ ਅੜਿਆ ਕੰਮ ਕੱਢ ਕੇ ਤੁਹਾਡੇ ਸਾਹਮਣੇ ਲੈ ਕੇ ਆਉਣਾ। ਇਹ ਚੀਜ਼ ਨੂੰ ਲਾਈਕ, ਸਪੋਰਟ ਤੇ ਸਮਝਿਆ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।